ਕੁਛ ਹੈਗਾ।
ਕਿੱਥੇ ਲਾਇਸੈਂਸ? ਚੈੱਕ ਕਰਾਓ ਲਾਇਸੈਂਸ।
ਆਓ, ਤੁਹਾਨੂੰ ਵਿਖਾਨੇ।
ਕਿੱਥੇ? ਨਹੀਂ ਨਹੀਂ, ਇਹ ਕਾਗਜ਼ ਉੱਥੇ ਪਏ, ਥਾਣੇ ਪਏ ਆ।
ਇਹ ਥਾਣਾ ਹੀ ਹੈ।
ਸਾਡਾ ਲਾਇਸੈਂਸ ਜਮਾ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ? ਕਿੱਥੇ ਜਮਾ? ਦਿਖਾਓ ਤਾਂ ਗੱਡੀ ਕਿੱਦਾਂ ਚੱਲਦੀ ਭਾਈ ਸਾਹਿਬ?
ਭਾਜੀ, ਦਫ਼ਤਰੇ ਉਹ ਸਰ ਸਾਡੇ ਇੰਸ਼ੋਰੈਂਸ, ਆਰਸੀ, ਸਭ ਕੁਝ ਉਹ ਉੱਥੇ ਜਮ੍ਹਾਂ ਕਰ ਲੈਂਦੇ ਆ।
ਨਹੀਂ, ਮਾਰੋ ਨਾ ਪਿਛਲੇ ਬੰਨੇ, ਉਹ ਸਾਹਮਣੇ ਨੋ ਪਾਰਕਿੰਗ ਦਾ ਬੋਰਡ ਲੱਗਾ ਉਹਦੇ, ਉੱਧਰ ਕਿਉਂ ਨਹੀਂ ਮਾਰਦੇ?
ਮਾਰੋ ਨਾ।
ਉੱਧਰ ਮਾਰੋ ਕਾ, ਨੋ ਪਾਰਕਿੰਗ ਦਾ ਬੋਰਡ ਲੱਗਾ।
ਉਹ ਵੀ ਵੇਖੋ ਨਾ ਭਾਜੀ, ਨੋ ਪਾਰਕਿੰਗ ਬੋਰਡ ਲੱਗਾ ਆ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ।
ਮਾਰਦੇ ਸ਼੍ਰੀਮਾਨ ਜੀ, ਉੱਧਰ ਮਾਰੋ।
ਆਰਸੀ, ਇੰਸ਼ੋਰੈਂਸ, ਪ੍ਰਦੂਸ਼ਣ।
ਆਜੋ। ਹਾਂਜੀ, ਦੱਸੋ ਜੀ, ਇੱਧਰ ਹੋ ਜਾਓ। ਹਾਂਜੀ, ਕਿਹੜਾ ਜੀ?
ਨੋ ਪਾਰਕਿੰਗ ਦੇ ਵਿੱਚ ਗੱਡੀ ਚੁੱਕੀ ਆ। ਨੋ ਪਾਰਕਿੰਗ ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ?
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ, ਜਿਹਦੀ ਨੋ ਪਾਰਕਿੰਗ ਦਾ ਬੋਰਡ ਲੱਗਾ ਇੱਥੋਂ ਗੱਡੀ ਚੁੱਕਣੀ ਚੁੱਕਣੀ।
ਅੱਛਾ, ਇੱਥੋਂ ਗੱਡੀ ਚੁੱਕੀ।
ਹਾਂਜੀ, ਉਹਨਾਂ ਨੂੰ ਬੁਲਾ ਯਾਰ, ਉਹ ਵੀ ਅਹ, ਉਹ ਬੁਲਾ।
ਹਾਂਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ।
ਉਹ ਉੱਤੇ ਲੱਗੀਆਂ ਹੋਈਆਂ ਨੇ ਜੀ, ਲੱਗੀ ਆ। ਅਸੀਂ ਅੰਦਰ ਦੁਕਾਨਦਾਰ ਨੂੰ ਆਵਾਜ਼ ਦਿੱਤੀ ਹੈ ਕਿ ਇਹ ਗੱਡੀ ਕਿਹਦੀ ਹੈਗੀ, ਕਿਹਦੀ ਹੈਗੀ? ਕੋਈ ਨਹੀਂ ਬੋਲਿਆ। ਜਦੋਂ ਅਸੀਂ ਗੱਡੀ ਪਾ ਲਈ, ਇਹ ਸ਼੍ਰੀਮਾਨ ਜੀ ਆਏ ਨੇ, ਕਹਿੰਦੇ ਨੇ ਕਿ ਗੱਡੀ ਮੈਂ ਤੁਹਾਡੀ ਤੇ ਅਫਸਰਾਂ ਨਾਲ ਗੱਲ ਕਰਾਂ ਤੇ ਖਲੋ ਜਾ। ਮਾਤਾ ਸ਼੍ਰੀ ਇੱਥੇ ਖੜੇ ਸੀਗੇ। ਕਈ ਮਾਤਾ ਸ਼੍ਰੀ ਨੂੰ ਕਿ ਅੰਦਰ ਬਹਿ ਜਾਓ, ਗੱਡੀ ਵਿੱਚ ਪਾ ਦਿਓ, ਇਹ ਬਜ਼ੁਰਗ ਹੈਗੇ ਨੇ, ਇਹਨਾਂ ਨੂੰ ਗੱਡੀ ਵਿੱਚ ਪਾ ਦਿਓ।
ਕੀ ਕਰਨ ਵਾਸਤੇ ਆਏ ਸੀ?
ਆਹ ਦਵਾਈ ਲਈ ਮੈਂ ਘਰੋਂ ਖਾ ਲਈ ਨਹੀਂ ਖੋਲੀ ਮੇਰੇ ਕੋਲੋਂ।
ਹੂੰ। ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੁੰਦਿਆ ਸਾਡੇ ਨਾਲ, ਕਹਿਣਾ ਕੀ ਆ?
ਹੂੰ।
ਧੱਕਾ ਕਰਨ ਡਏ ਆ।
ਸੱਚੀ ਗੱਲ ਦੱਸੋ ਨਾ, ਸਾਡੇ ਵੀ ਸੁਣੋ ਨਾ ਗੱਲ।
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ ਸਾਨੂੰ ਇਸ ਤੋਂ ਬਾਅਦ ਤੁਹਾਡੇ ਵੀ ਆ ਲਗੇ।
ਜਾਂ ਕੋਈ ਕੱਪੜਾ ਖਰੀਦਦੇ ਹੋਈਏ ਜਾਂ ਜੁੱਤੀਆਂ ਖਰੀਦਦੇ ਹੋਈਏ, ਫਿਰ ਵੱਖਰੀ ਗੱਲ ਆ।
ਹਾਂ।
ਇੱਕ ਦਵਾਈ ਦਾ ਮਸਲਾ ਆ।
ਹੂੰ।
ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਬਣਾਉਣਾ ਸਾਡਾ ਨਾਲ ਲੈ ਕੇ ਆਈ ਆ। ਆਹ ਇੱਥੇ ਵੇਖ ਦਵਾਈਆਂ, ਆ ਵੇਖ ਦਵਾਈਆਂ, ਆ ਵੇਖ। ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕੁ ਟਾਈਮ ਲੱਗਾ ਉਹ ਸਾਨੂੰ? ਗੱਡੀ ਸਾਡੀ ਟੋਹ ਕਿਉਂ ਕੀਤੀ ਆ? ਧੱਕੇਸ਼ਾਹੀ ਸਾਡੇ ਨਾਲ ਕਰਨ ਰਹੇ ਆ। ਜੇ ਇਹ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ?
ਪੁਲਿਸ ਦਾ ਲੋਗੋ ਲੱਗਾ ਇੱਥੇ, ਪਰ ਆਪਣੀ ਫਰਮ ਦਾ ਨਾਂ ਨਹੀਂ ਦੱਸਦੇ ਪਏ। ਇਹਦਾ ਮਤਲਬ ਕਿ ਗੱਡੀ ਨਾ ਛੱਡ ਫਰਮ ਦੇ ਇੱਥੇ ਹੈਗੀ ਨਹੀਂ ਹੈ। ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਹਾਰਾਜ, ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ। ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ ਹੈ ਟ੍ਰੈਫਿਕ ਪੁਲਿਸ ਦੇ ਨਾਲ। ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ। ਹਾਂਜੀ।
ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ?
ਤੇ ਭਾਜੀ, ਮੈਨੂੰ ਪੁੱਛਿਆ ਕਿੰਨੇ ਜਵਾਨ ਕੇ।
ਬਾਹਰ ਆਏਂਗੇ ਤਾਂ ਪੁੱਛਾਂਗੇ।
ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ? ਮੈਂ ਆਪਣੀ ਜਗ੍ਹਾ ਤੇ ਬੈਠਾ, ਸਭ ਕੁਛ ਹੈਗਾ ਭਾਜੀ। ਭਾਜੀ, ਮੈਂ ਤੁਹਾਨੂੰ ਕਿਉਂ ਦਿਖਾਵਾਂ? ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ? ਵਜ੍ਹਾ ਯਾਰ, ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਹਾਂ, ਲਾਇਸੈਂਸ।
ਭਾਜੀ, ਜਾ ਕੇ ਠੇਕੇਦਾਰ ਨਾਲ ਗੱਲ ਕਰੋ।
ਤੂੰ ਗੱਡੀ ਚਲਾਉਂਦਾ ਪਿਆ ਵਾ?
ਭਾਈ, ਠੇਕੇਦਾਰ ਨਾਲ ਗੱਲ ਕਰੋ। ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ।
ਕਿਉਂ ਮੰਗ ਸਕਦੇ?
ਕਿਉਂਕਿ ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਗੱਡੀ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ, ਮੈਨੂੰ ਦਿਖਾਉਣਾ ਕੋਈ
ਪੁਲਿਸ ਅਫਸਰ।
ਜ਼ਬਰਦਸਤੀ ਕਰਨ ਦੇ ਡੇ, ਹੋਰ ਕਿੱਦਾਂ ਕਰਨੀ ਸੀ?
ਦੇ ਦਾਂਗੇ ਤੈਨੂੰ, ਛੱਡ ਦੇ।
ਤੁਹਾਨੂੰ ਕਹਿਣ ਨੇ ਤੁਹਾਨੂੰ ਤਰਲਾ ਲਾਤਾ, ਤੁਹਾਡੀ ਗੱਲ ਯਾਰ ਇੱਧਰ ਤੁਹਾਡੀ ਗੱਲ ਹੀ ਕਰਾਤੀ ਆ।
ਕੀ ਨਾਮ ਹੈ ਤੇ ਕਿੱਥੇ ਤੁਸੀਂ ਪਹੁੰਚੇ?
ਅਮਰਤਪਾਲ ਸਿੰਘ ਸੰਧੂ ਨਾਂ ਹੈ ਜੀ ਮੇਰਾ।
ਕੀ ਹੋਇਆ ਕੀ ਭਾਜੀ? ਕਿਸ ਜਗ੍ਹਾ ਖੜੇ ਤੁਸੀਂ?
ਇਹ ਬਦਰੀਨਾਥ ਤੋਂ ਦਵਾਈ ਲੈ ਰਹੇ ਆ ਜੀ।
ਹੂੰ ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਜੀ, ਇਹਨਾਂ ਗੱਡੀ ਟੋ ਕਰ ਲਈ ਸਾਡੀ। ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਆ।
ਕਿੰਨਾ ਦੀ ਦਵਾਈ ਲੈਣਾ? ਕਿੰਨੇ ਕੁ ਮਿੰਟਾਂ ਦੇ ਵਿੱਚ, ਕਿੰਨੇ ਕੁ ਮਿੰਟਾਂ 'ਚ ਗੱਡੀ ਟੋ ਗਈ?
ਪੰਜ ਮਿੰਟ ਹੋਏ ਸਾਰੇ ਜੇ।
ਤੇ ਮਾਤਾ ਜੀ ਦੀ ਉਮਰ ਕਿੰਨੀ ਸੀ?
ਮਾਤਾ ਜੀ ਦੀ ਉਮਰ ਹੈਗੀ ਹੈ ਜੀ ਪਚਾਸੀ ਸਾਲ ਦੀ।
ਇਹ ਵਿੱਚ ਬੈਠੇ ਸੀ?
ਹਾਂਜੀ ਹਾਂਜੀ। ਗੱਡੀ ਬਾਅਦ ਚ ਬੈਠੇ ਆ।
ਬਾਅਦ ਚ ਬੈਠੇ। ਗੱਡੀ ਬੰਦ ਸੀ, ਗਰਮੀ 'ਚ ਬੈਠੇ ਸੀ?
ਗੱਡੀ ਅ- ਗਰਮੀ ਬ- ਬ- ਗੱਡੀ ਬੰਦ, ਚਾਬੀ ਮੇਰੇ ਕੋਲ ਹੈ।
ਤੇ ਨਾਲ ਹੀ ਗੱਡੀ ਟੋ ਕਰ ਲਈ?
ਹਾਂਜੀ।
ਪੰਜ ਮਿੰਟ ਦੇ ਵਿੱਚ?
ਪੰਜ ਮਿੰਟ ਹੀ ਹੋਏ ਸਾਰੇ ਤੇ ਅੰਦਰੋਂ ਭਾਵੇਂ ਮੈਡੀਕਲ ਸਟੋਰ ਵਾਲਿਆਂ ਨੂੰ ਪੁੱਛ ਲਓ, ਪੰਜ ਮਿੰਟ ਚ ਨਾ ਗੱਡੀ ਟੋ ਕਰ ਲਈ।
ਭਾਜੀ, ਗਲਤ ਗੱਡੀ ਲੱਗੀ ਇੱਥੇ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਗੱਡੀ ਏਜੰਸੀ ਕਿਹਦੇ ਕੋਲ ਹੈਗੀ?
ਜਨਾਬ, ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾ- ਆਵਾਜ਼ ਮਾਰੀ ਕਿ ਭਾਈ ਸਾਹਿਬ, ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਉਹਨੂੰ ਗੱਲ ਦਾ ਜਵਾਬ ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ।
ਸੁਣੀ ਸਾਨੂੰ।
ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ। ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ, ਬਸ ਇੰਨੀ ਗੱਲ ਹੈ ਜੀ। ਕੋਈ ਗੱਲ ਨਹੀਂ ਮਾਤਾ ਜੀ।
ਭਾਜੀ, ਇਹ ਕ- ਕਿਹੜੀ ਕੰਪਨੀ ਦੀ ਹੈਗੀ ਆ? ਕਿਹੜੀ ਫਰਮ ਦੀ ਗੱਡੀ?
ਇਹ ਸੀਜ਼ਨ ਕਰੋ।
ਨਹੀਂ, ਤੁਸੀਂ ਗੱਡੀ ਚਲਾਉਂਦੇ ਪਏ ਫਿਰ ਤੁਸੀਂ ਆਪਣੇ ਨੂੰ ਲੈ ਕੇ ਆਏ?
ਫਿਰ ਧੱਕਾ ਨਾ ਕਰੋ ਤੁਸੀਂ।
ਕੋਈ ਧੱਕਾ ਨਹੀਂ ਕਰਦੇ ਪਏ।
ਨਹੀਂ ਨਹੀਂ, ਤੁਸੀਂ ਤੇ ਪ੍ਰਾਈਵੇਟ ਦੀ ਧੱਕਾ ਕਰਨ ਦੇ ਹੋ।
ਕਾਹਦਾ ਧੱਕਾ ਕੀਤਾ?
ਜੇ ਕਿ ਕੋਈ ਜ਼ਬਰਦਸਤੀ ਜੇ ਕਿ ਫਰਮ ਦੀ ਇਹ ਨਾਂ ਤਾਂ ਦੱਸੋ, ਇਹ ਭਲਾ ਕੀ ਗੱਲ ਹੋਈ?
ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾ ਪਤਾ?
ਉਹ ਚੱਲ ਵੇਖੋ।
ਜੇ ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੀ ਗੱਡੀ ਹੈ?
ਗੱਡੀ ਫਰਮ ਦਾ ਨਾਂ ਦੱਸ।
ਪੁੱਛਦੇ ਪਏ, ਉਹ ਕਹਿੰਦੇ ਭਾਈ ਸਾਡਾ ਚਲਾਨ ਕਰ ਦਿਓ।
ਚਲਾਨ ਕਰਦੇ ਯਾਰ।
ਜਿਹੜੀ ਗੱਲ ਹੈਗੀ ਭਾਜੀ, ਮੈਂ ਤੁਹਾਨੂੰ ਉਹ ਦੱਸਦੀ ਆ।
ਚਲਾਨ
ਇੱਕ ਮਿੰਟ ਸਰ, ਬੋਲਣ।
ਇਹ ਗੱਲ ਥੋੜਾ ਕੋਈ ਫਰਮ ਦਾ ਨਾਂ ਦੱਸ, ਕਿਹੜੀ ਫਰਮ ਦੀ ਗੱਡੀ ਆ? ਕੋ ਮੈਡੀਸਨ ਆ।
ਕਿੰਨਾ ਸਮਾਂ ਹੋਇਆ ਇੱਥੇ ਖੜੇ?
ਪੰਜ ਮਿੰਟ ਹੋਏ ਸਾਰੇ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਹ ਤੇ?
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨੂੰ ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ।
ਹੂੰ।
ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਧੱਕੇਸ਼ਾਹੀ। ਹੈਲੋ, ਤੇ ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਭਾਲੋ।
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਚੱਲ ਗਰਮੀ ਹੈ, ਜਾਣ ਦੋ।
ਭਾਲੋ।
ਤੇ ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ, ਮੈਂ ਤਾਂ ਇਹੋ ਹੀ ਆ ਭਰਾ
ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ। ਚਲੋ ਠੀਕ। ਯਾਰ, ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ।
ਮੈਂ ਕੀ ਕਰਾਂ?
ਉਹਨਾਂ ਲਿਆਓ, ਉਹਨਾਂ ਲਿਆਓ। ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ ਖਾਲੀ, ਤੁਸੀਂ ਕਹਿੰਦੇ ਵਿੱਚੇ ਮਾਤਾ ਦੀ ਬੈਠੀ ਨੂੰ ਚੁੱਕ ਕੇ ਗੱਡੀ ਦੇ, ਇਹ ਕਿਹੜੀ ਗੱਲ ਹੋਈ?
ਗਲਤ ਬੋਲੋ ਨਾ ਤੁਸੀਂ। ਕਹਿਤਾ ਮੈਂ ਕੀ ਬੋਲੋ?
ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ, ਤੇ ਅਸੀਂ ਤੁਹਾਨੂੰ ਆਵਾਜ਼
ਮੈਂ ਤਾਂ ਮੀਡੀਆ ਨੂੰ
ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ।
ਫੋਟੋ ਬਣਾਉਣੀ ਬਣਾਉਣੀ ਹੈ ਤੁਸੀਂ ਗਲਤੀ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ।
ਕੋਈ ਤਰਲਾ ਨਹੀਂ।
ਠੀਕ ਹੈ ਜੀ, ਚੱਲੇ ਆ, ਗੱਲ ਮੁੱਕੀ, ਗੱਲ ਹੈਗੀ ਨਹੀਂ, ਤੁਸੀਂ ਜਾਣ ਕੇ ਬਹਿਸ ਬਾਜੀ ਕਰਦੇ।
ਮੇਰੀ ਗੱਡੀ
ਮਾਤਾ ਜੀ ਦੇ ਵੱਲ ਮੂੰਹ ਕਰਕੇ ਵੱਲ ਮੂੰਹ ਕਰਕੇ ਪਹਿਲਾਂ ਬਈ ਮਾਤਾ ਬਾਹਰ ਖੜੀ ਨਹੀਂ ਪਾਇਆ।
ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ ਪਰ।
ਮੈਂ ਕਿਹਾ ਨਾ।
ਮਣੀ ਅੱਗੇ ਨਾ।
ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਤੇ ਹੈਗੇ ਨੇ ਵਿੱਚ।
ਤੁਸੀਂ ਮਾਤਾ ਜੀ ਬਾਹਰ ਖੜੇ ਨੇ ਕਿ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ? ਉਹ ਗੱਡੀ ਉਹਦਾ ਕੰਮ ਆ ਮਾਤਾ ਜੀ ਸਟਾਰਟ ਕਰਨਾ।
ਪੰਜ ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ, ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਤੁਸੀਂ ਬਾਹਰ ਖੜੇ ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ।
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ
ਕਿੱਥੇ ਗੱਡੀ ਤੇ ਲਾ। ਮਾਤਾ ਜੀ ਦੇਖੋ, ਛੱਡ ਕੇ ਖਤਮ ਕਰੋ ਗੱਲ ਖਤਮ। ਯਾਰ ਇਹ ਖੁਦ ਪਾਇਆ ਅੰਦਰ। ਕੋਈ ਗੱਲ।